ਇਹ ਲੋਕ ਜਿਹੜੇ ਆ ਆਪਦੇ ਜਿਹੜੀਆਂ ਟਿਊਬਾਂ ਦੇ ਉੱਤੇ ਇੱਥੇ ਆ ਰਹੇ ਆ। ਸੋਢੀ ਸਾਹਿਬ, ਮੈਂ ਇੱਕ ਸਵਾਲ ਪੁੱਛਾਂ, ਇੱਥੇ ਹੀ ਖੜ ਕੇ ਅੱਗੇ ਮੈਂ ਬਾਈਟ ਕਰਕੇ ਗਿਆ, ਇਸ ਪਿੰਡ ਦੇ ਲੋਕਾਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਸਾਨੂੰ ਬੇੜਾ ਦੇ ਦਿਓ, ਇੱਕ ਬੇੜੀ ਦੇ ਦਿਓ।
ਹਾਂਜੀ,
ਉਹ ਕਹਿੰਦੇ ਵੀ ਪਹਿਲਾਂ ਦੋ ਲੱਖ ਰੁਪਈਆ ਜਮ੍ਹਾਂ ਕਰਾਓ, ਫਿਰ ਤੁਹਾਨੂੰ ਬੇੜੀ ਦਿਆਂਗੇ। ਦੱਸੋ, ਇਹ ਪੈਸੇ ਲੈ ਕੇ ਸਰਕਾਰਾਂ ਦਿੰਦੀਆਂ ਆਪਦੇ ਲੋਕਾਂ ਨੂੰ?
ਮੈਂ ਤਾਂ ਕਹਿੰਦਾ ਜੀ ਇਹ ਸਰਕਾਰ ਥੋੜ੍ਹਾ ਹੈ, ਇਹ ਤਾਂ ਐਵੇਂ ਡੈਪੂਟੇਸ਼ਨ ਤੇ ਆਏ ਨੇ ਤੇ ਹੋਰ ਸਾਲ ਨੂੰ ਚਲੇ ਜਾਣਗੇ।
ਹੂੰ
ਇਹਨਾਂ ਦਾ ਕੋਈ ਕੰਸਰਨ ਨਹੀਂ ਹੈ ਪੰਜਾਬ ਦੇ ਲੋਕਾਂ ਦੇ ਦੁੱਖ ਦਰਦ ਨਾਲ। ਆਹ ਦੇਖੋ ਕਿਆ ਹਾਲ ਹੋਇਆ। ਮੈਂ ਪਿੱਛੇ ਇੰਨੇ ਪਿੰਡ ਘੁੰਮ ਕੇ ਆਇਆ, ਸਾਰੇ ਪੰਜ ਪੰਜ ਛੇ ਛੇ ਫੁੱਟ ਪਾਣੀ ਹੈ।
ਜੀ
ਸਰਕਾਰ ਕਿਤੇ ਪਹੁੰਚੀ ਨਹੀਂ ਗੀ, ਸੁੱਤੀ ਪਈ ਹੈ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਜਿਹੜੇ ਆ ਢਾਣੀਆਂ ਨੇ ਵਿੱਚ, ਉਹ ਕਹਿੰਦੇ ਕਿ ਸਾਡੇ ਡੰਗਰ, ਇੱਕ ਵੱਡੀ ਐਤਕੀ ਮੁਸੀਬਤ ਇਹ ਹੈ ਕਿ ਲੋਕਾਂ ਨੇ ਪਸ਼ੂ ਨਹੀਂ ਕੱਢੇ।
ਤੁਸੀਂ
ਉਹ ਲੋਕਾਂ ਦੇ ਪਸ਼ੂ ਵਿੱਚ ਪਸ਼ੂਆਂ ਦਾ ਚਾਰਾ ਲਿਜਾਣਾ ਬੜੀ ਮੁਸੀਬਤ ਹੈ, ਕਿਉਂਕਿ ਜਿਹੜੀ ਉਹ ਗੰਢ ਜੀ ਹੁੰਦੀ ਪਸ਼ੂਆਂ ਦੀ, ਜਿਹੜੀ ਉਹ ਵੱਡੀ ਹੈ, ਉਹ ਕੁਆਂਟਲ ਦੀ ਹੈ, ਉਹ ਬੰਦਾ ਉਹ ਕਿਵੇਂ ਲੈ ਕੇ ਜਾਵੇ?
ਉਹਦੇ ਸਰਦਾਰ ਸਾਹਿਬ ਇਹ ਗੱਲ ਹੈਗੀ ਹੈ ਕਿ ਪਸ਼ੂ ਕੱਢਣੇ ਵਾਜਬ ਵੀ ਨਹੀਂ ਨਾ ਹੈਗੇ। ਤੁਸੀਂ ਦੱਸੋ ਪਸ਼ੂ ਕੱਢ ਕੇ ਲਿਜਾਣੇ ਕਿੱਥੇ ਨੇ ਤੇ ਕੱਢਣੇ ਕਿਵੇਂ ਨੇ? ਕਿਆ ਪਸ਼ੂ ਕੱਢਣੇ ਸੌਖੀ ਗੱਲ ਹੈ? ਉਹਦੇ ਵਾਸਤੇ ਵੱਡੇ ਬੇੜੇ, ਵੱਡੀ ਕੋਈ ਬੋਟ ਚਾਹੀਦੀ ਹੈ, ਕੁਝ ਹੋਰ ਚੀਜ਼ ਚਾਹੀਦੀ ਹੈ।
ਨਹੀਂ, ਉਹ ਪ੍ਰਸ਼ਾਸਨ ਦਾ ਨਹੀਂ ਬਣਦਾ ਸੀ ਕਿ ਪ੍ਰਸ਼ਾਸਨ ਵੱਡੇ ਬੋਟ ਦਿੰਦਾ?
ਇਹ ਪ੍ਰਸ਼ਾਸਨ ਦਾ ਬਣਦਾ ਸੀ, ਪਰ ਪਰ ਪ੍ਰਸ਼ਾਸਨ ਸੁੱਤੀ ਹੀ ਪਈ ਹੈ ਕੁੰਭਕਰਨ ਦੀ ਨੀਂਦ। ਨਾ ਇੱਥੋਂ ਦੇ ਡੀਸੀ ਨੂੰ ਪਤਾ ਹੈ, ਨਾ ਇੱਥੇ ਦੇ ਐਡਮਿਨਿਸਟ੍ਰੇਸ਼ਨ ਨੂੰ ਪਤਾ ਹੈ ਤੇ ਨਾ ਹੀ ਉੱਤੇ ਪੰਜਾਬ ਸਰਕਾਰ ਨੂੰ ਪਤਾ ਹੈ। ਇਹ ਹਾਲਾਤ ਕਿਉਂ ਹੋਏ ਨੇ? ਕਿਉਂਕਿ they are not properly prepared. ਇਹਨਾਂ ਨੂੰ ਪਤਾ ਸੀਗਾ ਵੀ ਫਲੱਡਸ ਆ ਜਾਣੇ ਹੈਗੇ ਨੇ, ਇਹਨਾਂ ਦੀ ਪ੍ਰੈਪਰੇਸ਼ਨ ਹੈਗੀ ਹੈ।
ਜੀ।
ਹਰ ਸਾਲ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਸਰਕਾਰਾਂ ਤਿਆਰੀ ਕਰਦੀਆਂ ਨੇ, ਜਿਹੜੀ ਉਹਨਾਂ ਦੀਆਂ ਟੀਮਸ ਨੇ, ਡਿਜ਼ਾਸਟਰ ਟੀਮਸ ਹੈਗੀਆਂ ਨੇ, ਇੱਥੇ ਕੋਈ ਪਤਾ ਹੀ ਨਹੀਂਗਾ।
ਤੁਸੀਂ ਰਾਣਾ ਸਾਹਿਬ, ਤੁਸੀਂ ਕੇਂਦਰ ਨਾਲੋਂ ਉੱਤੇ ਕੀ ਉੱਤੇ ਦੀ ਕੀ ਸਥਿਤੀ ਆ ਪਾਣੀ ਦੀ, ਕੋਈ ਭਾਖੜਾ ਦੀਆਂ ਉੱਤੋਂ ਦੀਆਂ ਕੀ ਰਿਪੋਰਟਾਂ ਨੇ?
ਮੈਂ ਦੇਖੋ, ਇੱਕ ਤਾਂ ਇਹ ਭਾਖੜਾ ਦੇ ਬਾਰੇ ਜਿਹੜੀ ਇਹ ਇਹ ਅਫਵਾਹਾਂ ਉਡਾਈ ਜਾਂਦੇ ਜੀ ਵੀ ਭਾਖੜਾ ਦਾ ਜੀ ਸਾਰਾ ਜਿਹੜਾ ਸੈਂਟਰ ਸਰਕਾਰ ਦੇ ਥੱਲੇ ਆ ਗਿਆ ਜੀ, ਉਹ ਕਰਦੇ। ਭਾਖੜੇ ਦਾ ਇੱਕ ਬੋਰਡ ਬਣਿਆ ਹੈ, ਭਾਖੜਾ ਮੈਨੇਜਮੈਂਟ ਬੋਰਡ।
ਜੀ।
ਉਹ ਬੋਰਡ ਨੂੰ ਉਹਦੀ ਭਾਖੜੇ ਦੀ ਰਿਪੇਅਰ, ਉਥੋਂ ਦੀ ਆਰਗੇਨਾਈਜੇਸ਼ਨ ਉਹ ਜਿਹੜੀ ਹੈਗੀ ਹੈ ਨੈਸ਼ਨਲ ਲੈਵਲ ਤੇ ਹੁੰਦੀ ਹੈ। ਲੇਕਿਨ ਜਿਹੜਾ ਪਾਣੀ ਦਾ ਕੰਟਰੋਲ ਹੈ, ਪਾਣੀ ਕਿੰਨਾ ਛੱਡਣਾ ਹੈ, ਰਾਜਸਥਾਨ ਫੀਡਰ ਕਿੰਨਾ ਜਾਣਾ, Ferozepur ਚ ਕਿੰਨਾ ਜਾਣਾ ਹੈ, ਈਸਟਰਨ ਚ ਕਿੰਨਾ ਜਾਣਾ ਹੈ, ਉਹ ਜਿਹੜੀ ਸਾਰੀ ਹੈਗੀ ਹੈ ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਦੇ ਅਫਸਰ ਕੰਮ ਕਰਦੇ ਨੇ, ਜਿਹੜੇ ਕਿ ਇਸ ਸਰਕਾਰ ਨੇ ਟੋਟਲੀ ਉਹਨਾਂ ਨੂੰ ਕੰਮ ਕਰਨ ਦਿੱਤਾ ਹੀ ਨਹੀਂ।
ਹੂੰ ਹੂੰ ਹੂੰ
ਅੱਜ ਵੀ ਦੋ ਲੱਖ ਪੈਂਹਠ ਹਜ਼ਾਰ ਕਿਊਸਿਕ ਜਿਹੜਾ ਪਾਣੀ ਹੈਗਾ ਉਹ Harike ਤੋਂ ਤੇ ਇੰਨਾ ਹੀ ਉੱਥੇ ਹੈਗਾ ਹੁਸੈਨੀਵਾਲਾ ਤੋਂ, ਠੀਕ ਹੈ ਕਿ ਨਹੀਂ?
ਜੀ, Harike ਤੋਂ ਜੀ।
ਉਹਦਾ ਜਿਹੜਾ ਡਿਸਚਾਰਜ ਪ੍ਰੋਪਰਲੀ ਮੇਨਟੇਨ ਕਰਨਾ, that is the job of Punjab Irrigation, not central government.
ਜਿਹੜਾ ਪੰਜਾਬ ਸਰਕਾਰ ਦਾ ਕੰਮ ਹੈ ਰਾਣਾ ਜੀ, ਬਾਦਲ ਲੋਕੀ ਜਿਹੜੇ ਹੈਗੇ ਉਹ ਨਾ ਪਿੱਛੇ ਪਿੱਟ ਰਹੇ ਨੇ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਕੱਚੀਆਂ ਯਾਰ, ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਕੱਲ ਪਰਸੋਂ ਜਿਹੜੀ ਤੁਸੀਂ ਵੀ ਕਾਂਗਰਸ 'ਚ ਰਹੇ ਹੋ, ਕਾਂਗਰਸ ਪਾਰਟੀ ਦੇ ਪ੍ਰਧਾਨ ਜਿਹੜੇ ਆ ਉਹ ਉੱਥੇ ਗਏ, ਰਾਜਾ ਵੜਿੰਗ ਆਏ ਸੀ, ਤਾਂ ਉੱਥੇ ਲੋਕਾਂ ਨੇ ਮੂੰਹ ਤੇ ਜਿਹੜਾ ਉਹਨਾਂ ਦੇ ਉਹ ਵੀਡੀਓ ਤੁਸੀਂ ਵੀ ਦੇਖਿਆ ਹੋਣੀਆਂ। ਇਹ ਸਾਰਾ ਕੁਝ ਨੌਬਤ ਕਿਉਂ ਆਈ?
ਦੇਖੋ, ਲੋਕਾਂ ਨੇ ਕਹਿਣਾ ਹੀ ਸੀ ਜੀ, ਜਦੋਂ ਲੋਕ ਜਿਹੜੇ ਤਪੇ ਬੈਠੇ ਨੇ, ਉਹਨਾਂ ਦੇ ਮੁਆਵਜ਼ੇ ਖਾਦੇ ਗਏ, ਉਹਨਾਂ ਦੀਆਂ ਜ਼ਮੀਨਾਂ ਟੁੱਟ ਗਈਆਂ, ਤੇ ਜਿਹੜੀ ਇੱਥੇ ਉਦੋਂ ਇੱਥੋਂ ਦੇ ਰਿਪਰੈਜ਼ੈਂਟੇਟਿਵ ਸੀਗੇ ਉਹ ਕੁਸਕੇ ਹੀ ਨਹੀਂ ਗਏ, ਉਹਨਾਂ ਨੇ ਕਿਸੇ ਨੂੰ ਗੱਲ ਹੀ ਨਹੀਂ ਕੀਤੀ ਗੀ। ਤੁਹਾਨੂੰ ਪਤਾ ਹੈ ਵੀ ਦੱਸਣਾ ਪੈਂਦਾ ਪ੍ਰਸ਼ਾਸਨ ਨੂੰ ਵੀ ਮੇਰੇ ਹਲਕੇ 'ਚ ਆਹ ਚੀਜ਼ਾਂ ਹੈਗੀਆਂ ਨੇ। ਸੋ ਉਹਨਾਂ ਨੇ ਨਹੀਂ ਦੱਸਿਆਗਾ, ਨਾ ਹੀ ਕਿਸੇ ਆਪਣੇ ਇਸ ਇਲਾਕੇ ਦੇ ਵਾਸਤੇ ਕੋਈ ਡਿਵੈਲਪਮੈਂਟ ਕੀਤੀ। ਤੁਸੀਂ ਵੇਖੋ ਕਿਆ ਸੜਕਾਂ ਦਾ ਹਾਲ ਹੈ। ਆਹ ਬੰਨ ਜਿਹੜਾ ਹੈਗਾ ਜੇ ਟੁੱਟ ਜੇ ਸਾਰਾ ਸ਼ਹਿਰ ਡੁੱਬ ਜੇ, ਠੀਕ ਹੈ ਕਿ ਨਹੀਂ?
ਜੀ
ਲੇਕਿਨ ਅੱਜ ਤਾਈਂ ਇਹਦਾ ਜਿਹੜਾ ਹੈਗਾ, ਜਿਹੜੇ ਹੁਣ ਮੌਜੂਦਾ ਐਮਐਲਏ ਜਾਂ ਕੋਈ ਉਦੋਂ ਪਹਿਲਾਂ ਜਿਹੜੇ ਐਮਐਲਏ ਰਹੇ, ਉਹਨਾਂ ਦੀ ਕੰਟਰੀਬਿਊਸ਼ਨ ਕੀ ਹੈ, ਮੈਂ ਪੁੱਛ ਰਿਹਾ।
ਜੀ,
ਉਹਨਾਂ ਨੇ ਕੀ ਕੀਤਾ ਇਸ ਇਲਾਕੇ ਵਾਸਤੇ? ਕੁਝ ਨਹੀਂ ਕੀਤਾ, ਸਿਰਫ ਆਪਣੇ ਆਪਣੀਆਂ ਰੋਟੀਆਂ ਸੇਕੀਆਂ ਨੇ। ਲੋਕ ਸਹੀ ਰੋ ਰਹੇ ਨੇ ਵਿਚਾਰੇ, ਗਰੀਬ ਬੰਦੇ ਨੇ, ਇਹਨਾਂ ਦੇ ਪਸ਼ੂ ਡੰਗਰ ਫਸੇ ਬੈਠੇ ਨੇ। ਅਸੀਂ ਹੁਣ ਚਾਰੇ ਦਾ ਪ੍ਰਬੰਧ ਕੀਤਾ ਹੈ, ਫੀਡ ਦਾ ਪ੍ਰਬੰਧ ਕੀਤਾ ਹੈ, ਤਰਪਾਲਾਂ ਦਾ ਪ੍ਰਬੰਧ ਕੀਤਾ ਹੈ, ਕਿਸ਼ਤੀਆਂ ਦਾ ਪ੍ਰਬੰਧ ਕਰੀ ਜਾਂਦੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਸਰਕਾਰ ਨੇ ਕਰਨੀਆਂ ਸੀ, ਜਾਂ ਜਿਹੜੇ ਇੱਥੋਂ ਦੇ ਰਿਪਰੈਜ਼ੈਂਟੇਟਿਵ ਨੇ, ਕੋਈ ਕੋਈ ਐਮਐਲਏ ਹੈ, ਕੋਈ ਐਮਪੀ ਹੈ, ਉਹਨਾਂ ਦੀ ਕੰਟਰੀਬਿਊਸ਼ਨ ਜ਼ੀਰੋ ਰਹੀ ਹੈ ਪਿਛਲੇ ਵੀਹ ਸਾਲ ਤੋਂ।
ਜੀ। ਤੁਸੀਂ ਜਿੰਨਾ ਘੁੰਮ ਆਏ ਹੋ ਜੀ, ਕੀ ਲੋਕਾਂ ਨੇ ਮੰਗ ਲੋਕਾਂ ਦੀ ਕੀ ਆ, ਹੁਣ ਕੀ ਚਾਹੁੰਦੇ ਨੇ
ਲੋਕਾਂ ਲੋਕਾਂ ਦੀ ਮੰਗ ਇਹ ਹੈਗੀ ਹੈ ਜੀ ਵੀ ਸਾਡੇ ਘਰ ਜਿਹੜੇ ਟੁੱਟ ਗਏ ਨੇ ਉਹ ਜਿਹੜੇ ਹੈਗੇ, ਅੱਛਾ ਹੁਣ ਅੱਗੇ ਹੋਰ ਪ੍ਰੋਬਲਮ ਆਉਣੀ ਹੈ, ਇਹਨਾਂ ਦੀਆਂ ਜ਼ਮੀਨਾਂ ਇਹਨਾਂ ਦੇ ਨਾਂ ਹੈ ਨਹੀਂ। ਪਿਛਲੀ ਵਾਰੀ ਵੀ ਜਿਹੜਾ ਮੁਆਵਜ਼ਾ ਅਸੀਂ ਉੱਤੋਂ ਭਿਜਵਾਇਆ ਸੀਗਾ ਦੋ ਹਜ਼ਾਰ ਤੇਈ ਚ, ਉਹ ਹੀ ਵੰਡਿਆ ਗਿਆ ਸੀ ਨਾ, ਉਹ ਮਿਲਿਆ, ਉਹ ਮਿਲਿਆ ਜਿਹੜਾ ਇਹਨਾਂ ਨੇ ਦੇਣਾ ਸੀਗਾ, ਇਹਨਾਂ ਨੇ ਕੋਈ ਮੁਆਵਜ਼ਾ ਨਹੀਂ ਦਿੱਤਾ ਪੰਜਾਬ ਸਰਕਾਰ ਨੇ।
ਜੀ? ਤੇ ਲੋਕ ਤਾਂ ਕਹਿੰਦੇ ਉਹ ਵੀ ਨਹੀਂ ਮਿਲਿਆ ਪੰਜਾਬ ਸਰਕਾਰ ਨੂੰ। ਜੀ
ਪੰਜਾਬ ਸਰਕਾਰ ਨੇ ਤਾਂ ਜਿਹੜੀਆਂ ਕਣਕਾਂ ਅੱਗ ਲੱਗ ਕੇ ਸੜੀਆਂ ਸੀਗੀਆਂ, ਅੱਜ ਦੂਜੀ ਕਣਕ ਦੀ ਫਸਲ ਆ ਗਈ, ਉਹ ਨਹੀਂ ਦਿੱਤੇ ਹਾਲੇ ਤਾਈਂ।
ਜੀ,
ਸੈਂਕੜੇ ਕਿੱਲੇ ਜਿਹੜੇ ਨੇ ਉਹ ਕਣਕ ਸੜ ਗਈ ਉੱਥੇ ਮੇਰੇ ਗੁਰੂ ਸਾਹਿਬ ਇਲਾਕੇ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਸਾਰੇ ਪਾਸੇ
ਸੋ ਪਿਛਲੇ ਕੰਪਨਸੇਸ਼ਨ ਨਹੀਂ ਦਿੱਤੇ ਗਏ। ਤੁਸੀਂ ਆਪ ਹੀ ਦੱਸ ਰਹੇ ਹੋ ਕਿ ਇੱਥੇ ਰਾਜਾ ਵੜਿੰਗ ਆਇਆ ਸੀ, ਉਹ ਦੋ ਹਜ਼ਾਰ ਉੱਨੀ ਦਾ ਮੁਆਵਜ਼ਾ ਹੀ ਮੰਗੀ ਜਾਂਦੇ ਨੇ, ਤਾਂ ਫਿਰ ਜੇ ਮਿਲਿਆ ਹੋਵੇ ਕੌਣ ਕੌਣ ਮੰਗਦਾ?
ਜੀ, ਬਿਲਕੁਲ ਬਿਲਕੁਲ। ਇੱਧਰ ਟਿਊਬਾਂ ਲੈ ਕੇ ਸਾਡੇ ਵੀਰ ਜਿਹੜੇ ਖੜੇ ਨੇ। ਬਾਬਾ ਜੀ, ਕਿਹੜੇ ਪਿੰਡੋਂ ਆਏ ਹੋ?
ਅਸੀਂ ਟੱਲੀ ਕਲਾਂ ਤੋਂ ਆਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਕੁ ਮੁਸ਼ਕਲ ਆ ਅੰਦਰ? ਸਾਨੂੰ ਤਾਂ ਹੁਣ ਪਤਾ ਨਹੀਂ, ਅਸੀਂ ਤਾਂ ਬੇੜੀ ਬੂੜੀ ਤੇ ਜਾਵਾਂਗੇ।
ਵਾਹਿਗੁਰੂ ਜੀ, ਮੁਸ਼ਕਲਾਂ ਇੰਨੀਆਂ ਜੀ, ਬਿਲਕੁਲ ਬਾਹਲੀ ਮੁਸ਼ਕਲ ਹੈ।
ਹਾਂ,
ਸਾਨੂੰ ਅੱਜ ਪੰਦਰਾਂ ਪੰਦਰਾਂ ਦਿਨ ਹੋ ਗਏ ਸਾਡੇ ਡੰਗਰ ਵਿੱਚ ਐਣੇ ਨੇ ਪਾਣੀ ਦੇ ਖੜਿਆਂ ਨੂੰ, ਪਾਣੀ 'ਚ ਹੀ ਖੜੇ ਆ ਜੀ, ਖੋ ਰਿਹਾ ਜੀ, ਬਿਲਕੁਲ ਹੋ ਰਿਹਾ ਆ।
ਪਾਣੀ 'ਚ ਹੀ ਖੜੇ ਨੇ ਉਹ, ਉਹਨਾਂ ਦੇ ਪੈਰ ਨਹੀਂ ਖਰਾਬ ਹੋ ਰਹੇ?
ਦਵਾਈਆਂ ਲੈਣਾ ਕੱਖ ਨਹੀਂ, ਡੰਗਰ ਤੂੜੀ ਦਾਣਾ ਸਭ ਦਾਣੇ ਵੀ ਤੋਂ ਵੀ ਰੁੜ ਰੜ ਗਏ ਆ। ਜੇ ਕੋਈ ਵੰਡ ਮਾਸਾ ਹੈਗਾ ਸੀ ਪਾ ਲਿਆ।
ਬੀਬੀਆਂ ਬੱਚੇ ਕਿੱਥੇ ਨੇ?
ਬੀਬੀਆਂ ਬੱਚੇ ਕੋ ਬਾਹਰ ਆ, ਕੋ ਸਾਡੇ ਕੋਲ ਫਸੇ, ਕੋਈ ਮੁਸ਼ਕਲ ਬਹੁਤ ਹੋਈ ਵੀ, ਦਾਣਾ ਨਹੀਂ ਹੈਗਾ ਕੋਈ ਫੱਕਣ। ਸਰਕਾਰਾਂ ਵੀ ਸੁੱਤੀਆਂ ਸਾਡੇ ਵਾਸਤੇ, ਸਰਪੰਚ ਵੀ ਸੁੱਤੇ, ਨਾ ਕੋ ਸਾਨੂੰ ਵੋਟ ਮਿਲੀ। ਚਾਰ ਕਿਲੋਮੀਟਰ ਤੋਂ ਅਸੀਂ ਪਾਣੀ ਦੇ ਵਿੱਚ ਗਲ ਗਲ ਕੇ ਤੇ ਕਿਤਨਾ ਆਏ ਅਸੀਂ, ਬਹੁਤ ਮੁਸ਼ਕਲ ਹੋਈ ਪਈ ਸਾਨੂੰ, ਸਾਡੇ ਡੰਗਰ ਵੀ ਬਿਲਕੁਲ ਬੇਕਾਰ ਹੋ ਗਏ।
ਕਿਹੜੇ ਕਿਹੜੇ ਪਿੰਡ ਆ ਹੁਣ ਆਪਦੇ ਮੂੰਹੋਂ ਦੱਸ ਦਿਓ, ਪਿੱਛੋਂ ਕਿਹੜੇ ਕਿਹੜੇ ਪਿੰਡ ਆ?
ਇੱਧਰ ਜੀ ਐਨ ਠਾਣ ਨੂੰ ਤੁਰੇ ਟੱਲੀ ਕਲਾਂ, ਧੀਰਾ ਘਰਾਂ, ਨਿਹਾਲਾ ਲਵੇਰਾ, ਮੁੱਠਿਆਂ ਵਾਲਾ ਸਭ ਡੋਬੂ ਹੀ ਡੋਬੂ ਆ।
ਅੱਛਾ ਜੀ, ਤੁਹਾਡਾ ਮੇਨ ਰਾਹ ਆ, ਇਹਨੂੰ ਆਉਣਾ ਤੁਸੀਂ।
ਇਹ ਮੇਨ ਦਾ ਜੀ, ਫਿਰ ਜਿੱਧਰ ਨੂੰ ਥੋੜਾ ਉੱਚਾ ਜਿਹਦਾ ਸੜਕ ਪੱਟ ਬੰਨਾ, ਉਧਰ ਦੀ ਅਸੀਂ ਡਿੱਗਦੇ ਡਿਗਾਉਂਦੇ ਆਏ ਆ।
ਸੋ ਬਿਲਕੁਲ ਜੀ, ਦੇਖੋ ਲੋਕ ਮੁਸ਼ਕਲ ਦੇ ਵਿੱਚ ਨੇ। ਉਹ ਦੇਖੋ ਪਿੱਛੇ ਆਪਦੀਆਂ ਟਿਊਬਾਂ, ਆਪਦੇ ਸਾਧਨ ਬਣਾਏ ਆ, ਟਰੈਕਟਰਾਂ ਦੇ ਟਾਇਰਾਂ ਦੀਆਂ ਟਿਊਬਾਂ ਦੇ ਨਾਲ ਇਹ ਲੋਕ ਆਪਦੇ ਘਰਾਂ 'ਚ ਜਾਂਦੇ ਆ। ਵੱਡੀ ਪਰੇਸ਼ਾਨੀ ਹੈ। ਸੋ ਮੰਤਰੀ ਵੀ ਆਉਂਦੇ ਨੇ ਤਾਂ ਪਰ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਉਂਦੇ ਨੇ, ਪਰ ਕਿਤੇ ਨਾ ਕਿਤੇ ਲੋਕ ਕਹਿੰਦੇ ਆ ਸਾਨੂੰ ਕੁਝ ਨਹੀਂ ਮਿਲਿਆ।
ਸੋ ਮੈਂ ਲੋਕਾਂ ਨੂੰ ਸਹੁੰ ਖਵਾ ਕੇ ਵੀ ਪੁੱਛੀ ਹੈ ਕਿ ਯਾਰ ਤੁਸੀਂ ਸਹੁੰ ਖਾ ਕੇ ਕਹੋ ਵੀ ਤੁਹਾਨੂੰ ਕੁਝ ਵੀ ਨਹੀਂ ਮਿਲਿਆ, ਤਾਂ ਉਹਨਾਂ ਨੇ ਕਿਹਾ ਨਹੀਂ, ਬਸ ਇੱਕ ਗੱਠ ਅਚਾਰ ਦੀ ਮਿਲੀ ਆ, ਸਾਨੂੰ ਕੁਝ ਨਹੀਂ ਮਿਲਿਆ। ਤਾਂ ਬੜੀ ਸ਼ਰਮ ਵਾਲੀ ਗੱਲ ਆ, ਪੰਦਰਾਂ ਦਿਨ ਪਾਣੀ ਆਏ ਨੂੰ ਹੋ ਗਏ ਨੇ, ਕਿੱਥੇ ਸੁੱਤਾ ਸਾਡਾ ਪ੍ਰਸ਼ਾਸਨ? ਵੋਟਾਂ ਵੇਲੇ ਸਾਡੇ ਜਿਹੜੇ ਹੈਗੇ ਟੀਚਰ, ਉਹਨਾਂ ਦੀਆਂ ਡਿਊਟੀਆਂ ਲੱਗ ਜਾਂਦੀਆਂ ਨੇ, ਆਪਦੇ ਇਹਨਾਂ ਦੇ ਕੰਮਾਂ ਤੇ ਡਿਊਟੀਆਂ ਲੱਗ ਜਾਂਦੀਆਂ, ਪਰ ਹੁਣ ਕਿਉਂ ਨਹੀਂ ਡਿਊਟੀਆਂ ਲੱਗਦੀਆਂ ਕਿ ਇਹਨਾਂ ਨੂੰ ਸਮੇਂ-ਸਮੇਂ ਤੇ ਅਚਾਰ ਜਾਂ ਰਾਸ਼ਨ ਜੋ ਚੀਜ਼ਾਂ ਚਾਹੀਦੀਆਂ ਡਿਊਟੀਆਂ ਲੱਗ ਕੇ ਤਰਤੀਬਵਾਰ ਜਿਹੜਾ ਵੰਡਿਆ ਜਾਂਦਾ, ਤਾਂ ਕਿ ਲੋਕ ਇੱਥੇ ਮਾਰੋ ਧਾੜ ਹੋਈ ਪਈ ਆ, ਲੋਕ ਇੱਥੇ ਲੜ ਰਹੇ ਆ ਕਿ ਰਾਸ਼ਨ ਸਾਨੂੰ ਨਹੀਂ ਮਿਲਦਾ, ਪਿਛਲੇ ਲੈ ਕੇ ਜਾ ਰਹੇ ਆ, ਪਿਛਲੇ ਕਹਿੰਦੇ ਆ ਕਿ ਸਾਡੀਆਂ ਜ਼ਮੀਨਾਂ ਦਰਿਆ 'ਚ ਨੇ, ਅਸੀਂ ਤਾਂ ਲੈ ਕੇ ਜਾ ਰਹੇ ਆ, ਸਾਡੇ ਪੱਠੇ ਮਰ ਗਏ, ਅਸੀਂ ਤਾਂ ਲੈ ਕੇ ਜਾ ਰਹੇ ਆ। ਸੋ ਲੜਾਈਆਂ ਪੈ ਰਹੀਆਂ ਨੇ ਪਿੰਡਾਂ ਦੇ ਵਿੱਚ, ਲੜਾਈ ਵਾਲਾ ਮਾਹੌਲ ਹੈ। ਮੈਂ ਇਸ ਹਮਚੱਕ ਪਿੰਡ ਦੇ ਵਿੱਚ ਖੜਾ, ਇੱਥੇ ਹੀ ਲੜਾਈ ਵਾਲਾ ਮਾਹੌਲ ਬਣਿਆ ਪਿਆ ਕਿ ਕਿਉਂਕਿ ਇੱਥੇ ਦੀ ਜ਼ਿਆਦਾ ਰਾਏ ਸਿੱਖ ਬਰਾਦਰੀ ਆ, ਉਹ ਕਹਿੰਦੀ ਹੈ ਕਿ ਸਾਡੀ ਸਾਰੀ ਜ਼ਮੀਨ ਜਿਹੜੀ ਆ ਉਹ ਦਰਿਆ ਦੇ ਵਿੱਚ ਆ, ਅਸੀਂ ਜ਼ਰੂਰ ਸੁੱਕੇ ਥਾਂ ਤੇ ਬੈਠੇ ਆ, ਪਰ ਸਾਨੂੰ ਜਿਹੜਾ ਉਹ ਰਾਸ਼ਨ ਨਹੀਂ ਦਿੰਦਾ। ਸਾਡੇ ਪਿੰਡ ਦੇ ਵਿੱਚ ਰਾਸ਼ਨ ਜਿਹੜਾ ਉਹ ਬਹੁਤ ਸਾਰਾ ਜੋੜਿਆ ਹੋਇਆ ਸੰਸਥਾਵਾਂ ਨੇ, ਪਰ ਉੱਥੇ ਸੰਸਥਾਵਾਂ ਨੇ ਦੇਖਣਾ ਕਿ ਰਾਸ਼ਨ ਕਿੱਥੇ ਦੇਣਾ। ਤਾਂ ਲੋਕ ਜਿਹੜੇ ਆਪਸ ਦੇ ਵਿੱਚ ਕਾਫੀ ਜਿਹੜਾ ਮਾਹੌਲ ਤਣਾਅਪੂਰਨ ਬਣਿਆ ਹੋਇਆ। ਸਰਕਾਰ ਨੂੰ, ਪੁਲਿਸ ਨੂੰ ਵੀ ਇੱਥੇ ਆ ਕੇ ਜ਼ਰੂਰ ਮੁਸਤੈਦੀ ਦਿਖਾਉਣੀ ਚਾਹੀਦੀ ਹੈ ਕਿ ਪੁ- ਪੁਲਿਸ ਜਿਹੜੀ ਆ ਇੱਥੇ ਕਿਤੇ ਨਾ ਕਿਤੇ ਆ ਕੇ ਆਪਦਾ ਜਿਹੜਾ ਰੋਲ ਅਦਾ ਕਰੇ। ਅ, ਬਹਿਲ ਸਾਹਿਬ, ਤੁਸੀਂ ਵੀ ਸੋਸ਼ਲ ਸੰਸਥਾ ਦੇ ਵਿੱਚ ਰਹੇ ਹੋ ਤੇ ਹੁਣ ਆਏ ਵੀ ਹੋ ਘੁੰਮ ਕੇ, ਕੀ ਹਾਲਾਤ ਨੇ ਵੈਸੇ?
ਹਾਂਜੀ। ਹਾਂਜੀ ਹਾਂਜੀ। ਹਾਲਾਤ ਦੇਖੋ, ਸਾਰੇ ਪਿੰਡਾਂ 'ਚ ਅਸੀਂ ਹੋ ਕੇ ਆਏ ਹਾਂ, ਸਾਰੇ ਪਾਸੇ ਬੁਰਾ ਹਾਲ ਹੈ। ਨਾ ਤਾਂ ਸਰਕਾਰ ਵੱਲੋਂ ਜਿਹੜਾ ਕੋਈ ਉੱਥੇ ਕੋਈ ਚਾਰੇ ਦੀ ਬੜੀ ਵੱਡੀ ਸਭ ਤੋਂ ਸਮੱਸਿਆ ਹੈ, ਕਿਸ਼ਤੀਆਂ ਦੀ ਸਮੱਸਿਆ ਹੈ।
ਹੂੰ ਹੂੰ
ਲੋਕਾਂ ਕੋਲ ਉਹ ਕਿਸ਼ਤੀ ਨਹੀਂ ਹੈਗੀ ਉਹ ਜਿਹੜੇ ਆਪਣੇ ਆਪ ਨੂੰ ਟਰਾਂਸਪੋਰਟ ਕਰ ਸਕਣ। ਸਮਾਨ ਕਿਸੇ ਵੇਲੇ ਸੰਸਥਾ ਦੇ ਜਾਂਦੀਆਂ, ਪਰ ਉਹ ਉੱਥੋਂ ਉਹਨੂੰ ਲੈ ਕੇ ਕਿਵੇਂ ਜਾਣ ਅੱਗੇ?
ਤੁਸੀਂ ਤੁਸੀਂ ਪ੍ਰਸ਼ਾਸਨ 'ਚ ਰਹੇ ਹੋ, ਤੁਹਾਡੇ ਤੋਂ ਮੈਂ ਇੱਕ ਸਵਾਲ ਪੁੱਛਾਂਗਾ ਕਿ ਇਸ ਪਿੰਡ ਵਾਲਿਆਂ ਨੇ ਪ੍ਰਸ਼ਾਸਨ ਨੂੰ ਜਾ ਕੇ ਕਿਹਾ ਕਿ ਸਾਨੂੰ ਬੇੜੀ ਚਾਹੀਦੀ ਹੈ, ਤਾਂ ਉਹ ਕਹਿੰਦੇ ਕਿ ਤੁਸੀਂ ਜਿਹੜਾ ਲੱਖ ਡੇਢ ਲੱਖ ਰੁਪਈਆ ਜਮ੍ਹਾਂ ਕਰਾਓ।
ਹਾਂਜੀ ਹਾਂਜੀ ਹਾਂਜੀ।
ਇਹ ਕੀ ਇਸ ਵਿਧੀ ਹੈ ਜੀ?
ਇਹ ਗਲਤ ਕੰਮ ਹੈਗਾ ਜੀ। ਦੇਖੋ, ਗੌਰਮੈਂਟ ਦੀ ਡਿਊਟੀ ਹੈ ਕਿ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾਣ, ਬਲਕਿ ਉਹਨਾਂ ਨੂੰ ਹੱਥੋਂ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਣੀ ਹੈ।
ਹਾਂ,
ਉਹਨਾਂ ਤੋਂ ਪੈਸੇ ਮੰਗਣੇ ਥੋੜ੍ਹਾ ਨੇ ਜੀ। ਇਸ ਮੁਲਕ ਅੱਗੇ ਲੋਕੀ ਮ- ਭੁੱਖੇ ਮਰ ਰਹੇ ਨੇ ਜਾਂ ਉਹ ਪਿਆਸੇ ਮਰ ਰਹੇ ਨੇ ਜਾਂ ਉਹਨਾਂ ਦੀ ਜ਼ਮੀਨਾਂ ਡੁੱਬ ਗਈਆਂ, ਬਜਾਏ ਉਹਨਾਂ ਨੂੰ ਤੁਸੀਂ ਸਹਾਇਤਾ ਦੇਣ ਦੇ ਉਹਨਾਂ ਕੋਲ ਪੈਸੇ ਮੰਗ ਰਹੇ ਹੋ।
ਹੂੰ
ਗਰੀਬ ਲੋਕ ਨੇ ਜ਼ਿਆਦਾਤਰ, ਆਪਾਂ ਨੂੰ ਪਤਾ ਬਾਰਡਰ ਦੇ ਇਲਾਕੇ, ਬਾਰਡਰ ਗਰੀਬ ਬੰਦੇ ਨੇ, ਉਹਨਾਂ ਦੇ ਅੱਗੇ ਪਸ਼ੂ ਡੁੱਬ ਗਏ ਨੇ, ਕਿਤੇ ਆਪ ਡੁੱਬ ਰਹੇ ਨੇ ਉਹ, ਕਿਤੇ ਉਹਨਾਂ ਦਾ ਸਮਾਨ ਡੁੱਬ ਗਿਆ, ਕਿ ਰੋਟੀ ਪਕਾਉਣ ਲਈ ਉਹਨਾਂ ਦਾ ਸਿਲੰਡਰ ਡੁੱਬ ਗਏ ਨੇ, ਤੇ ਬੁਰਾ ਹਾਲ ਹੈ ਉਹਨਾਂ ਦਾ, ਤੇ ਉਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ।
ਬਿਲਕੁਲ ਜੀ, ਦਰਿਆ ਦੇ ਵਿੱਚ ਬਾਰਡਰ ਦੇ ਇਲਾਕੇ ਸਾਰੇ ਮ- ਹਾਂ,
ਤੇ ਲੋਕ ਸਰਕਾਰ ਜਿਹੜੀ ਹੈ ਪ੍ਰਪੇਅਰ ਨਹੀਂ ਸੀ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਆਏਗੀ।
ਹੂੰ
ਉਹ ਰੂਟੀਨ 'ਚ ਜਾ ਰਹੇ ਸੀ ਕਿ ਚਲੋ ਪਾਣੀ ਆਏਗਾ, ਥੋੜ੍ਹਾ ਬਹੁਤ ਨਿਕਲ ਜਾਏਗਾ, ਪਰ ਇਸ ਤਰ੍ਹਾਂ ਦੀ ਜਿਹੜੀ ਹਾਲਾਤ ਉਹ ਉਹਨਾਂ ਵਾਸਤੇ ਉਹ ਦੇ ਵਰ ਨਾਟ ਪ੍ਰੀਪੇਅਰਡ, ਤੇ ਇਸ ਕਰਕੇ ਜਿਹੜੇ ਹਾਲਾਤ ਜਿਹੜੇ ਬਦ ਤੋਂ ਬਦਤਰ ਹੋ ਗਏ ਨੇ।
ਨਿਕਲ ਜਾਏਗਾ। ਹੂੰ ਬਿਲਕੁਲ ਜੀ, ਹਾਲਾਤ ਬਦ ਤੋਂ ਬੱਤਰ ਹੋ ਗਏ ਨੇ, ਪਰ ਲੋਕ ਔਖੇ ਨੇ, ਲੋਕ ਚੀਕ ਰਹੇ ਨੇ ਕਿ ਸਾਨੂੰ ਕੁਝ ਨਹੀਂ ਮਿਲਿਆ। ਤਾਂ ਇੰਨੀ ਜਿੱਥੋਂ ਲੈ ਕੇ ਦਰਿਆ ਚੱਲਦਾ ਹੈ ਉੱਥੋਂ ਲੈ ਕੇ ਐਂਡ ਤੱਕ ਕਿਵੇਂ ਪੂਰਾ ਹੋਊਗਾ, ਕਿਵੇਂ ਲੋਕਾਂ ਨੂੰ ਸਮਾਨ ਮੁਹੱਈਆ ਕਰਾਇਆ ਜਾਊ? ਸਰਕਾਰ ਸੁੱਤੀ ਆ, ਇਹ ਪ੍ਰਸ਼ਾਸਨ ਸੁੱਤਾ, ਇਹਨਾਂ ਨੂੰ ਨਹੀਂ ਪਤਾ ਕਿ ਕਿਹੜੀ ਵਿਧੀ ਬਣਾਈ ਜਾਵੇ ਕਿ ਢੰਗ ਤਰਤੀਬ ਦੇ ਨਾਲ ਲੋਕਾਂ ਤੱਕ ਬਣਦਾ ਜਿਹੜਾ ਰਾਸ਼ਨ ਆ, ਲੋੜਵੰਦਾਂ ਤੱਕ ਜਿਹੜਾ ਉਹ ਪੁੱਜਦਾ ਕੀਤਾ ਜਾਣਾ ਚਾਹੀਦਾ। ਪਰ ਨਹੀਂ, ਇੱਥੇ ਮਾਹੌਲ ਬੜਾ ਹੋਰ ਤਰ੍ਹਾਂ ਦਾ, ਭਾਈ ਭਾਈ ਜਿਹੜਾ ਹੈਗਾ ਭਾਈ ਭਤੀਜਾਵਾਦ, ਜਾਂ ਇੱਥੇ ਕਹਿ ਸਕਦੇ ਆ ਕਿ ਇੱਥੇ ਬੜਾ ਲੜਾਈ ਦਾ ਮਾਹੌਲ ਪਿੰਡਾਂ ਵਿੱਚ ਬਣਿਆ ਪਿਆ। ਇਸ ਪਿੰਡ ਜਿੱਥੇ ਮੈਂ ਖੜਾ, ਮੈਂ ਪਹਿਲਾਂ ਵੀ ਦੱਸਤਾ ਕਿ ਇਸ ਪਿੰਡ ਦੇ ਵਿੱਚ ਵੀ ਮੈਨੂੰ ਰੁੱਖੀਆਂ ਤਿੱਖੀਆਂ ਸੁਰਾਂ ਜਿਹੜੀਆਂ ਸੁਣਨ ਨੂੰ ਮਿਲੀਆਂ।